ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰਨ ਤਾਰਨ ਜਿਹੜੀ ਬਾਈ ਇਲੈਕਸ਼ਨ ਜਿਮਨੀ ਚੋਣ ਹੋ ਰਹੀ ਹੈ, ਮੈਂ ਉਹਦੇ ਤੇ ਲਗਾਤਾਰ ਗੱਲਬਾਤ ਕਰ ਰਿਹਾ। ਅੱਜ ਇੱਕ ਤਾਂ ਅੰਮ੍ਰਿਤਪਾਲ ਦੇ ਭਾਪੇ ਦੀ ਕਰਤੂਤ ਸਾਂਝੀ ਕਰਨੀ ਹੈ ਤੇ ਕੁਝ ਕੁ ਹੋਰ ਠੇਠਰ ਨੇ ਜਿਹੜੇ ਬੇਸ਼ਰਮ ਹੁੰਦੇ ਆ, ਜਿਹੜੇ ਸੱਦੀ ਨਾ ਬੁਲਾਈ, ਮੈਂ ਲਾੜੇ ਦੀ ਤਾਈ, ਤੂੰ ਕੌਣ, ਮੈਂ ਖਾਮਖਾਹ, ਐਵੇਂ ਪੰਥ ਦੇ ਚੌਧਰੀ ਬਣ ਕੇ ਬਹਿ ਜਾਂਦੇ ਆ। ਤਿੰਨ ਕੁ ਬੰਦੇ ਉੱਠਣਗੇ, ਪੂਰਾ ਪੰਥ ਸਾਡੇ ਨਾਲ ਹੈ, ਪੂਰੀ ਕੌਮ ਸਾਡੇ ਨਾਲ ਹੈ। ਜਦੋਂ ਘਰੇ ਜਾ ਕੇ ਪੁੱਛਣਗੇ ਘਰ ਵਾਲੇ ਨੂੰ ਵੀ ਰੋਟੀ ਪਕਾ ਲਈ, ਉਹ ਐ ਨਹੀਂ ਪਤਾ ਚਿਮਟਾ ਚੱਕ ਕੇ ਮਾਰੇ ਬੂਥੜ ਤੇ, ਪਤਾ ਨਹੀਂ ਬੇਲਣਾ ਚੱਕ ਕੇ ਮਾਰੇ ਬੂਥੜ ਤੇ। ਪਤਾ ਹੁੰਦਾ ਵੀ ਹਰ ਵਕਤ ਘਰੋਂ ਨਿਕਲੇ ਰਹਿੰਦੇ ਆ, ਚਾਰ ਪੈਸੇ ਦਾ ਕੰਮ ਕਰਦੇ ਨਹੀਂ, ਜੇ ਲੁੱਟ ਖਸੁੱਟ ਕੋਈ ਕਰ ਲਈ ਤਾਂ ਢੋਲ ਵਿੱਚ ਆਟਾ ਪੈ ਜਾਂਦਾ ਤੇ ਟੱਲੀਆਂ ਵਜਾਉਂਦੇ ਫਿਰਦੇ ਰਹਿੰਦੇ ਆ। ਇਹ ਉਹ ਲੋਕ ਨੇ ਜਿਹੜੇ ਪੰਥ ਦੇ ਮੋਹਤਬਰ ਬਣੇ ਫਿਰਦੇ ਆ। ਚਲੋ ਮੈਂ ਕਰਤੂਤ ਦੱਸਣ ਲੱਗਾ। ਇੱਕ ਤਾਂ ਨਾ ਤਿੰਨ ਚਾਰ ਪੋਸਟਾਂ ਮੈਨੂੰ ਕਿਸੇ ਨੇ ਭੇਜੀਆਂ, ਕਹਿੰਦੇ ਅੰਮ੍ਰਿਤਪਾਲ ਨੂੰ ਵੋਟ ਅਸੀਂ ਇਸ ਕਰਕੇ ਨਹੀਂ ਪਾਉਣੀ ਵੀ ਉਹ ਵਿਕਾਸ ਕਰੇ, ਕੋਈ ਲੋਕਾਂ ਲਈ ਕੰਮ ਕਰੇ। ਅਸੀਂ ਤਾਂ ਕਹਿੰਦੇ ਵੋਟ ਇਸ ਕਰਕੇ ਪਾਉਣੀ ਹੈ ਕਿ ਉਹ ਬੰਦਾ ਦਿੱਲੀ ਅੱਗੇ ਆਪਣੀ ਜਿਹੜੀ ਗੈਰਤ ਹੈ ਉਹ ਕਾਇਮ ਰੱਖ ਸਕੇ, ਵੀ ਝੁਕੇ ਨਾ, ਅਣਖ ਦੇ ਨਾਲ ਜੀ ਸਕੇ। ਐ ਤੜ ਦੇ ਵਿੱਚ ਜਿਵੇਂ ਉਹ ਅਜਨਾਲੇ ਬੈਠੇ ਨੀ ਥਾਣੇ, ਡੀਐਸਪੀ ਨੂੰ ਕਹਿੰਦਾ ਸੀ ਸਾਡੀ ਤੜ ਚੈੱਕ ਕਰ ਦਿਓ, ਅਗਲੇ ਨੇ ਕਰ ਲਈ, ਫਿਰ ਮਹੀਨੇ ਕੁ ਬਾਅਦ ਹੀ ਭਜਾਇਆ ਪਹਿਲਾਂ 2 ਮਹੀਨੇ ਬਾਣਾਂ ਦੇ ਵਿੱਚ, ਫਿਰ ਪਟਾ ਫੇਰ ਕੇ ਡਿਬਰੂਗੜ੍ਹ ਭੇਜਿਆ। ਤੇ ਹੁਣ ਇਹ ਕਹਿੰਦੇ ਵੀ ਦਿੱਲੀ ਅੱਗੇ ਝੁਕਣਾ ਨਹੀਂ। ਇੱਕ ਪੁਸ਼ਪਾ ਫਿਲਮ ਆਈ ਸੀ ਨਾ, ਚਲੋ ਮੈਂ ਉਹ ਸ਼ਬਦ ਤਾਂ ਵਰਤਦਾ ਨਹੀਂ, ਝੁਕੇਗਾ ਨਹੀਂ ਸਾਲਾ, ਇਹ ਕਿਹਾ ਸੀ ਪਰ ਉਹਨੇ। ਤੇ ਇਹ ਤਾਂ ਕੋਡੇ ਕਰ ਲਿਆ ਅਗਲੇ ਨੇ। ਅਗਲੇ ਜਦੋਂ ਸਹੁੰ ਚੁਕਾਈ ਨਾ, ਹਿੰਦੀ ਵਿੱਚ ਕਿਹਾ ਲਿਖ ਕੇ ਵੀ ਇਦਾਂ ਬੋਲ, ਅਗਲੇ ਨੇ ਰਿਕਾਰਡ ਕਰ ਲਈ ਤੇ ਮੈਂ ਚਲਾਈ ਵੀ ਸੀ, ਅੱਗੇ ਝੁਕਦਾ ਨਹੀਂ। ਉੱਥੇ ਨਾ ਹੁਣ ਡਿਬਰੂਗੜ੍ਹ ਦੇ ਵਿੱਚ ਇਹਨੂੰ ਤਿੰਨ ਚਾਰ ਕਾਇਦੇ ਦਿੱਤੇ ਹੋਏ ਆ, ਕ ਖ ਗ ਘ, ਹਿੰਦੀ ਬੋਲਣ ਵਾਸਤੇ। ਤੇ ਨਾਲ ਹੀ ਜਿਹੜੇ ਕਹਿੰਦੇ ਸੀ ਨਾ, ਸ਼ੁਭ ਕਰਮਨ ਤੇ ਕਬਹੂੰ ਨਾ ਡਰੂੰ, ਜਿਹੜੇ ਸ਼ਬਦ ਪੜ੍ਹਦੇ ਸੀ ਨਾ, ਜਬੈ ਬਾਣ ਲਾਗਿਓ ਤਬੈ ਰੋਹ ਜਾਗਿਓ, ਹੁਣ ਉੱਥੇ ਜਨ ਗਨ ਮਨ ਆਂਧੀ ਨਾ ਇੱਕ ਜਾਇਆ ਹੈ। ਹੁਣ ਇਦਾਂ ਐ ਪਕਾਈ ਜਾਂਦੇ ਵੀ ਇਦਾਂ ਬੋਲ ਪੁੱਤ। ਜਦੋਂ ਮੈਚ ਨਹੀਂ ਹੁੰਦਾ ਹੁੰਦਾ ਆਪਣੀ ਟੀਮ ਦਾ ਕਿਸੇ ਹੋਰ ਟੀਮ ਨਾਲ, ਦੋਨੇ ਟੀਮਾਂ ਖੜੀਆਂ ਨੇ, ਪਹਿਲਾਂ ਉਹਨਾਂ ਦਾ ਰਾਸ਼ਟਰੀ ਗੀਤ ਗਾਇਆ ਜਾਂਦਾ, ਫਿਰ ਆਪਣੀ ਟੀਮ ਦਾ ਗਾਇਆ ਜਾਂਦਾ।
ਅਸੀਂ ਉਹ ਰਾਸ਼ਟਰੀ ਗੀਤ ਨੂੰ ਮੰਨਦੇ ਹਾਂ ਜੀ, ਅਸੀਂ ਕੋਈ ਨਫ਼ਰਤ ਨਹੀਂ ਕਰਦੇ, ਪਰ ਮੈਂ ਇਹਨਾਂ ਦੀ ਤੜ ਦੱਸਦਾ, ਜਿਹੜੇ ਕਹਿੰਦੇ ਸੀ ਅਸੀਂ ਸੰਵਿਧਾਨ ਨੂੰ ਮੰਨਾਂਗੇ, ਸਾਨੂੰ ਕੁੱਤੇ ਨੇ ਵੱਢਿਆ। ਹੁਣ ਪਤਾ ਨਹੀਂ ਕਿਹੜੇ ਕੁੱਤੇ ਨੇ ਵੱਢਿਆ। ਸਾਡੇ ਇੱਕ ਡੈਵਲ ਸੀ ਪਹਿਲਾਂ, ਹੁਣ ਉਹਦਾ ਬੱਚਾ ਸ਼ਾਇਦ ਉਹਦੇ ਨਾਲ ਵੱਢਿਆ ਹੋਵੇ, ਤਾਂ ਹੀ ਮੈਨੂੰ ਲੱਗਦਾ ਉਹ ਮਰ ਗਿਆ। ਅਫਸੋਸ ਸੀ ਸਾਨੂੰ, ਅਸੀਂ ਸਾਰਾ ਟੱਬਰ ਟੋਆ ਪੱਟ ਕੇ, ਨੂਣ ਪਾ ਕੇ, ਕੰਬਲ ਪਾ ਕੇ ਦਫਨਾ ਕੇ ਆਏ ਸੀ। ਮੈਨੂੰ ਇਦਾਂ ਲੱਗਾ ਵੀ ਸ਼ਾਇਦ ਉਸੇ ਨੇ ਵੱਢ ਲਿਆ ਹੋਵੇ ਕਿਤੇ, ਜਿਹੜਾ ਮਰ ਗਿਆ ਉਹ ਮਹੀਨੇ ਕੁ ਬਾਅਦ। ਅੱਛਾ, ਦੇਖੋ ਕਰਤੂਤ ਇਹਨਾਂ ਦੀ, ਅਕੇ ਦਿੱਲੀ ਮੂਹਰੇ ਝੁਕਿਆ ਨਹੀਂ ਅੰਮ੍ਰਿਤਪਾਲ, ਅਸੀਂ ਵੋਟਾਂ ਤਾਂ ਪਾਉਣੀਆਂ ਨੇ। ਅੱਛਾ, ਉਹ ਕਹਿੰਦੇ ਨਾ ਗਿੱਦੜ ਟੋਏ ਵਿੱਚ ਡਿੱਗ ਪਿਆ, ਜੇ ਡਿੱਗ ਪਿਆ ਕੋਲੇ ਕੋਈ ਹੋਰ ਖੋਤਾ ਖਾਤਾ ਖੜਾ ਸੀ, ਬੰਦਾ ਕਾਹਨੂੰ ਖੜਾ ਹੋਊ ਕੋਲੇ? ਉਹ ਕਹਿੰਦਾ ਵੀ ਡਿੱਗ ਪਿਆ, ਸੱਟ ਤਾਂ ਨਹੀਂ? ਕਹਿੰਦਾ ਨਹੀਂ ਨਹੀਂ, ਉਹ ਯਾਰਾਂ ਦਾ ਮਕਾਨ ਹੈ ਤਾਂ ਜੀ ਇੱਥੇ ਹੀ ਸੌਂਦੇ ਹੁੰਦੇ ਆ, ਜਾਂ ਬੇਸ਼ਰਮਾਂ ਦੀ ਰੁੱਲ ਗਈ ਦਾਲ, ਅੱਗੇ ਤਾਂ ਭੁੰਜੇ ਡੋਲ੍ਹ ਡੋਲ੍ਹ ਖਾਂਦੇ ਆ। ਉਹ ਗੱਲਾਂ ਇਹਨਾਂ ਦੀਆਂ। ਅਕੇ ਦਿੱਲੀ ਅੱਗੇ ਝੁਕਿਆ ਨਹੀਂ ਸੂਰਮਾ, ਤਾਂ ਵੋਟਾਂ ਪਾਉਣੀਆਂ ਨੇ, ਅਸੀਂ ਵਿਕਾਸ ਥੋੜੀ ਕਰਾਉਣਾ ਹੈ। ਅੱਛਾ, ਇਹਦੇ ਭਾਪੇ ਦੀ ਸਟੇਟਮੈਂਟ ਪਤਾ ਕੀ ਸੀ ਛੇਮੇ ਦੀ? ਕਹਿੰਦਾ ਸਾਨੂੰ ਕਦੋਂ ਕਿਹਾ ਸੀ ਖਡੂਰ ਸਾਹਿਬ ਦੇ ਲੋਕਾਂ ਨੇ ਵੀ ਵਿਕਾਸ ਕਰਨਾ? ਸਾਨੂੰ ਤਾਂ ਕਿਹਾ ਹੀ ਨਹੀਂ, ਅਸੀਂ ਤਾਂ ਪਹਿਲਾਂ ਹੀ ਕਹਤਾ ਸੀ ਵਿਕਾਸ ਨਹੀਂ ਕਰਨਾ। ਆਹ ਕਰਤੂਤਾਂ ਨੇ ਜਿਹੜੇ ਕਿ ਇੰਨੇ ਬੇਸ਼ਰਮ ਹੋਏ ਨੇ, ਜੇ ਕੋਈ ਮੀਡੀਆ ਵਾਲਾ ਪੱਤਰਕਾਰ ਇਹਨਾਂ ਨੂੰ ਸਵਾਲ ਕਰਦਾ ਹੈ, ਪਹਿਲੀ ਗੱਲ ਤਾਂ ਇਹ ਬੁਖਲਾਹਟ ਵਿੱਚ ਆ ਜਾਂਦੇ ਆ, ਘਬਰਾ ਜਾਂਦੇ ਆ, ਜਵਾਬ ਕੋਈ ਆਉਂਦਾ ਨਹੀਂ। ਤੇ ਹੱਥ ਕਿੱਦਾਂ ਚੱਲਦੇ ਆ? ਮੈਂ ਪਹਿਲਾਂ ਕਿਹਾ, ਮੂੰਹ ਤਾਹਾਂ ਚੱਕਿਆ ਹੁੰਦਾ, ਅੱਧਾ ਕੈਮਰੇ 'ਚ ਆਉਂਦਾ, ਅੱਧਾ ਆਉਂਦਾ ਨਹੀਂ, ਥੱਲੇ ਹੱਥ ਪੁੱਠੇ ਸਿੱਧੇ ਪਤਾ ਨਹੀਂ ਕਿੱਧਰ, ਉਹ ਜਿਵੇਂ ਕੋਈ ਅਣਜਾਣ ਬੰਦਾ ਘਾਣੀ 'ਚ ਵਾੜਿਆ ਹੁੰਦਾ ਨਾ, ਇੱਧਰ ਪੈਰ ਮਾਰਦਾ, ਉੱਧਰ ਪੈਰ ਮਾਰਦਾ, ਆਪਣੇ ਕੱਪੜੇ ਕੁੱਪੜੇ ਲਵੇਟ ਲੈਂਦਾ ਤੇ ਪੁੱਠੇ ਸਿੱਧੇ ਹੱਥ ਮਾਰੀ ਜਾਂਦਾ। ਉਹ ਚੀਜ਼ਾਂ ਇਹਨਾਂ ਦੀਆਂ, ਉਹ ਜਿਵੇਂ ਕੁੱਤਾ ਕਪਾਹ ਵਿੱਚੋਂ ਲੰਘ ਜੇ, ਨਾ ਕੁੱਤੇ ਦੇ ਪੱਲੇ ਨਾ ਮਾਲਕ ਦੇ ਪੱਲੇ, ਇਦਾਂ ਦੀ ਇੰਟਰਵਿਊ ਹੁੰਦੀ ਹੈ ਇਹਨਾਂ ਦੀ। ਅੱਗੇ ਸਾਨੂੰ ਕਦੋਂ ਕਿਹਾ ਸੀ ਲੋਕਾਂ ਨੇ? ਸਾਨੂੰ ਥੋੜ੍ਹਾ ਕਿਹਾ ਸੀ ਵਿਕਾਸ ਕਰਨ ਵਾਸਤੇ, ਤੇ ਹੋਰ ਤੋਂ ਕਰਾਉਣਾ ਕੀ ਸੀ? ਜਿਨ੍ਹਾਂ ਨੇ ਵੋਟਾਂ ਪਾਈਆਂ ਨੇ, ਹੋਰ ਕਰਾਉਣਾ ਕੀ ਸੀ? ਅੱਛਾ, ਇਹਨਾਂ ਦੇ, ਅੱਛਾ, ਮੁੱਖ ਬੁਲਾਰੇ ਦੇਖੋ ਤੁਸੀਂ ਦੋ, ਇੱਕ ਉਹ ਟਰੈਕਟਰ ਤੇ ਚੜ੍ਹਾ ਨਾਟਕ ਤੇ ਮੂਹਰੇ, ਮੈਨੂੰ ਐਂ ਸੀ ਥੱਲੇ ਨਾ ਕਿਤੇ ਆ ਜੇ, ਵੱਡੀ ਕਿਰਪਾਨ ਫੜੀ ਹੈ, ਉਹ ਐਂ ਲੱਗਦਾ ਵੀ ਪਤਾ ਨਹੀਂ ਕੈਂਡੀਡੇਟ ਇਹ ਹੁੰਦਾ, ਐਦਾਂ ਹੱਥ ਬੰਨ੍ਹੇ ਨੇ, ਉਹ ਐਂ ਘੁਮਾਉਂਦਾ ਫਿਰਦਾ ਐਂ, ਉਹ ਜਿਵੇਂ ਮੇਲੇ ਤੇ ਬਾਂਦਰ ਚਾਬੀ ਦੇ ਕੇ ਛੱਡਿਆ ਹੁੰਦਾ, ਪਤਾ ਵੀ ਨਹੀਂ ਲੱਗਦਾ ਵੀ ਕੈਮਰਾ ਕਿੱਧਰ ਆ, ਲੋਕ ਕਿੱਧਰ ਹੈ। ਉਹ ਕਰਤੂਤਾਂ ਨੇ। ਉਹ ਪਤਾ ਹੀ ਕਹਿੰਦੇ, ਕਹਿੰਦੇ ਵਿਕਾਸ ਤਾਂ ਫੇਰ ਕਰੂ ਜੇ ਸਰਕਾਰ ਛੱਡੂਗੀ। ਸਰਕਾਰ ਨੇ ਡਿਬਰੂਗੜ੍ਹ ਛੱਡਣ ਵਾਸਤੇ ਭੇਜੇ? ਸਰਕਾਰ ਨੇ ਕਦੋਂ ਕਿਹਾ ਵੀ ਐਮਪੀ ਬਣ ਜਾ? ਉਹ ਤਾਂ ਅਸੀਂ ਭੇਡਾਂ ਇਕੱਠੀਆਂ ਹੋ ਗਈਆਂ, ਤੇ ਭੇਡਾਂ ਨੇ ਬਿਆਂ ਬਿਆਂ ਕਰਕੇ ਵੋਟਾਂ ਪਾਤੀਆਂ। ਅਗਲੇ ਨੇ ਐਮਪੀ ਨਹੀਂ ਬਣਾਉਣਾ ਸੀ, ਅਗਲੇ ਨੇ ਤਾਂ ਆਪਣਾ ਮਤਲਬ ਉੱਲੂ ਸਿੱਧਾ ਕਰਨਾ ਸੀ, ਉਹ ਕਰ ਲਿਆ। ਹੁਣ ਵੀ ਕਰਨਗੇ ਅਗਲੇ ਤਾਂ। ਤੇ ਸਾਡੇ ਖੋਪੜ 'ਚ ਇਹ ਗੱਲਾਂ ਪੈਂਦੀਆਂ ਨਹੀਂ। ਕੁਛ ਕੁ ਬੰਦੇ ਨੇ ਡਾਊਂ ਡਾਊਂ ਕਰਕੇ ਢੋਲ ਭਾਵੇਂ ਪਾਟਿਆ ਹੋਵੇ। ਇੱਕ ਮੇਰੇ ਨਾਲ ਸਾਈਡ ਤੇ ਹੁੰਦਾ ਸੀ ਤੇ ਉਹ ਤਬਲਾ ਵਜਾਉਂਦਾ ਸੀ, ਤੇ ਉਹਨੂੰ ਮੈਂ ਇੱਕ ਦੋ ਕਹਿਣਾ ਵੀ ਕਹਿਰਵਾ ਵਜਾ ਜਾਂ ਤਿੰਨ ਤਾਲ ਵਜਾ, ਤੇ ਉਹ ਵਿਚਾਰਾ ਥੋੜ੍ਹਾ ਜਿਹਾ ਅਣਜਾਣ ਸੀ, ਮੈਨੂੰ ਕਹਿੰਦਾ, "ਗਿਆਨੀ ਜੀ," ਕਹਿੰਦਾ, "ਤੁਸੀਂ ਜਿੱਥੇ ਮਰਜ਼ੀ ਫਿਰਦੇ ਰਹੋ, ਮੈਂ ਫਗਵਾੜੇ ਹੀ ਰਹਿਣਾ।" ਮਤਲਬ ਕੀ ਸੀ? ਵੀ ਤੁਸੀਂ ਜੋ ਮਰਜ਼ੀ ਗਾਓ, ਮੈਂ ਜੋ ਵਜਾਉਣਾ ਉਹੀ ਵਜਾਉਣਾ, ਵੀ ਮੈਨੂੰ ਕੋਈ ਮਤਲਬ ਨਹੀਂ, ਤਾਲ ਵਿੱਚ ਰਵਾਂ ਨਾ ਰਵਾਂ। ਉਹ ਕਰਤੂਤਾਂ ਇਹਨਾਂ ਦੀਆਂ ਨੇ। ਬਖਤੋਂ ਖੁੰਝੀ ਡੂਮਣੀ, ਗਾਵੇ ਆਲ ਪਤਾਲ, ਇਹ ਆਮ ਗੱਲਾਂ ਨੇ ਲੋਕਾਂ ਦੀਆਂ। ਉਹ ਲੋਕ ਇਹ ਨੇ। ਕਿਉਂਕਿ ਸਾਨੂੰ ਕਦੋਂ ਕਿਹਾ ਸੀ ਲੋਕਾਂ ਨੇ ਵੀ ਵਿਕਾਸ ਕਰੋ? ਹੋਰ ਤੁਹਾਨੂੰ ਭੋਰਾ ਪੱਟ ਕੇ ਬਹਾਉਣਾ ਸੀ ਅਗਲੇ ਨੇ। ਲੈ ਸੱਚ ਮੈਂ ਭੁੱਲ ਗਿਆ, ਭੋਰਾ ਤਾਂ ਪੱਟਿਆ ਹੋਇਆ ਅਗਲੇ ਨੇ ਡਿਬਰੂਗੜ੍ਹ, ਉੱਥੇ ਬਹਾਇਆ ਹੋਇਆ, ਤਿੰਨ ਚਾਰ ਅਖਬਾਰ ਲਾਏ ਹੋਏ ਨੇ, ਇੱਕ ਹਿੰਦੀ ਕਾ, ਇੱਕ ਇੰਗਲਿਸ਼ ਕਾ, ਇੱਕ ਉਹ ਪਤਾ ਨਹੀਂ ਅਸਾਮ ਵਿੱਚ ਕਿਹੜੀ ਭਾਸ਼ਾ ਚੱਲਦੀ, ਉਹ ਮੈਨੂੰ ਪਤਾ ਨਹੀਂ, ਕੋਲ ਆਇਆ ਉਹ। ਇਹ ਚੰਗੀ ਤਰ੍ਹਾਂ ਅਗਲੇ ਊੜੇ ਐੜੇ ਤੋਂ ਪੜ੍ਹਾਉਣਾ ਸ਼ੁਰੂ ਕੀਤਾ। ਉਹ ਜਿਵੇਂ ਉਹ ਊੜੇ ਨਹੀਂ ਕਹਿੰਦੀ ਸੀ ਦੀਪ ਸਿੱਧੂ ਦੇ ਨਾਲ, ਕੀ ਸੀ ਉਹਦਾ ਨਾਂ, ਰੀਨਾ ਰਾਏ, ਤੈਨੂੰ ਕਹਿੰਦੀ ਊਰਾ ਆਰਾ ਤਾਂ ਮੈਂ ਹੀ ਸਿਖਾਉਣਾ। ਅਗਲੇ ਸਿਖਾ ਰਹੇ ਨੇ ਕੱਲਾ ਕੱਲਾ ਅੱਖਰ ਕਰਕੇ। ਹੁਣ ਪੂਰਾ ਟ੍ਰੇਨ ਕਰਕੇ ਕਹਿਣਗੇ, "ਚੱਲ ਪੁੱਤ।" 2 ਕੁ ਸਾਲ ਰੱਖਣਗੇ ਹੋਰ, ਹਾਲੇ ਨਹੀਂ ਕੱਢਦੇ ਉਹ। 2 ਕੁ ਸਾਲ ਰੱਖ ਕੇ ਨਾ ਹੋਰ ਫੇਰ ਕਹਿਣਗੇ, "ਚੱਲ ਪੁੱਤ, ਹੁਣ ਆਹ ਝੰਡਾ ਚੱਕ, ਸਰਕਾਰ ਬਣਾਉਣੀ ਆ ਆਪਣੀ।" ਅੱਛਾ, ਉਹਨੇ ਝੰਡਾ ਚੱਕ ਲੈਣਾ, ਆਹ ਜਿਹੜੀਆਂ ਭੇਡਾਂ ਪਿੱਛੇ ਖਾਲਿਸਤਾਨ ਖਾਲਿਸਤਾਨ ਕਰਦੀ, ਇਹਨਾਂ ਦਾ ਕੀ ਬਣੂ? ਇਹਨਾਂ ਨੂੰ ਫਿਰ ਐ ਨਹੀਂ ਪਤਾ ਪਾਕਿਸਤਾਨ ਟੱਪਣਾ ਪੈ ਜੇ, ਐ ਨਹੀਂ ਪਤਾ ਕੁਛ ਖਾ ਕੇ ਮਰਨਾ ਪੈ ਜੇ। ਅੱਧੀਆਂ ਤਾਂ ਮਰਨ ਲੱਗ ਗਈਆਂ। ਔਰ ਜਦੋਂ ਮੇਰੀ ਵੀਡੀਓ ਸੁਣ ਲੈਂਦੀਆਂ ਨੇ, ਫਿਰ ਚੀਕਾਂ ਹੀ ਪੈਂਦੀਆਂ ਨੇ। ਅੱਛਾ, ਮੈਨੂੰ ਚੀਕਾਂ ਦਾ ਪਤਾ ਕਦੋਂ ਲੱਗਦਾ? ਮੈਨੂੰ ਜਦੋਂ ਫੋਨ ਕਰਨਗੇ ਰਾਤ ਨੂੰ 12 ਵਜੇ, ਜਾਂ ਮੈਸੇਜ ਕਰਨਗੇ, ਜਾਂ ਕਮੈਂਟ ਵਿੱਚ ਗਾਲ ਕੱਢਣਗੇ, ਮੈਨੂੰ ਪਤਾ ਲੱਗਦਾ ਹੁਣ ਚੀਕਾਂ ਲੱਗ ਗਈਆਂ ਪੈਣ। ਤੇ ਅਸੀਂ ਉਹਨਾਂ ਚੀਕਾਂ ਦਾ ਇਲਾਜ ਕੀਤਾ ਹੈ, ਕੁੰਡੇ ਚਾਰ ਰੱਖੇ ਹੋਏ ਆ ਬਾਹਰ ਅਸੀਂ, ਲੱਸੀ ਪਾਈ ਹੋਈ ਆ ਉਹਦੇ ਵਿੱਚ, ਖੱਟੀ ਹੁੰਦੀ ਹੈ 4-5 ਦਿਨਾਂ ਦੀ, ਕਿਉਂਕਿ ਇਹਨਾਂ ਭੇਡਾਂ ਨੂੰ ਕੀ ਹੁੰਦਾ, ਜਿਹੜੇ ਅਵਾਰਾ ਕੁੱਤੇ ਹੁੰਦੇ, ਉਹਨੂੰ ਕੀ ਮਤਲਬ ਹੁੰਦਾ, ਜਿੰਨੀ ਮਰਜ਼ੀ ਖੱਟੀ ਪਾ ਦਿਓ, ਜੂਠੀ ਪਾ ਦਿਓ। ਤੇ ਜਦੋਂ ਫੋਨ ਕਰਦੇ ਨੇ ਤਾਂ ਕੁੰਡੇ ਕੋਲੇ ਕੋਲੇ ਕਰਦੇ, ਜੇ ਵੀਡੀਓ ਕਾਲ ਕਰ ਤਾਂ ਵੀ ਕਰਦੀ ਆ ਲੱਕ ਲਾ, ਜੇ ਆਡੀਓ ਕਰ ਤਾਂ ਵੀ ਕਹਿਣ ਚੱਕ ਲੱਕ ਲਾ, ਬਸ ਸਾਡੇ ਕੋਲੇ ਆਹ ਕੰਮ ਹੈ। ਤੇ ਤਰਨ ਤਾਰਨ ਦੇ ਲੋਕਾਂ ਨੂੰ ਬੇਨਤੀ ਹੈ ਲਾਸਟ ਵਿੱਚ ਵੀ ਇਹ ਲੋਕ ਉਹ ਨੇ ਜਿਨ੍ਹਾਂ ਦਾ ਕੋਈ ਦੀਨ, ਮਜ਼ਹਬ, ਈਮਾਨ ਕੁਛ ਨਹੀਂ ਹੈਗਾ। ਇਹ ਅੱਗ ਲਾਈ ਡੱਬੂ ਕੁੱਤਾ ਕੰਧ ਤੇ। ਤੇ ਜਿਤਾਉਣਾ ਕਿਹਨੂੰ ਹੈ ਜੀ? ਹਰਮੀਤ ਸਿੰਘ ਸੰਧੂ ਨੂੰ। ਉਹ ਜਿੱਤ ਰਹੇ ਨੇ, ਬਸ ਇੰਨੀ ਗੱਲ ਬਹੁਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।